ਸੁਨ ਵੇਦਨਾ ਹਰਿ ਪਾਵੈ ਸੋ ਹੋਏ। ਕਹੋ ਨਾਨਕ ਸੁਨ ਵੇਦਨਾ ਹਰਿ ਪਾਵੈ ਸੋ ਹੋਏ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ, ਆਓ ਆਪਣੀ ਮਨ ਬਿਰਤੀ ਨੂੰ ਹੋਰ ਵੀ ਇਕਾਗਰ ਕਰੀਏ। ਬੜੇ ਪਿਆਰ ਨਾਲ ਸਭ ਆਖੋ, ਧੰਨ ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ।
ਧੰਨ ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ।
ਮਜਲੂਮਾਂ ਦਾ ਦੁੱਖ ਦੂਰ ਕਰਨ ਵਾਸਤੇ, ਡਿੱਗੇ ਢੱਠਿਆਂ ਦੀ ਬਾਂਹ ਫੜਨ ਲਈ, ਨਿਮਾਣਿਆਂ ਨਿਤਾਣਿਆਂ ਲਤਾੜਿਆਂ ਨੂੰ ਗਲ ਨਾਲ ਲਾਉਣ ਲਈ, ਦਰਦਾਂ ਨਾਲ ਭਰਿਆ ਹੋਇਆ ਦਿਲ ਲੈ ਕੇ, ਜਿਨ੍ਹਾਂ ਦੇ ਰੋਮ ਰੋਮ ਦੇ ਅੰਦਰ ਪਰ ਉਪਕਾਰ ਵਸਦਾ ਏ, ਸਮਾਜ ਦੀ ਭਲਾਈ ਵਸਦੀ ਏ, ਪਰਦੇ ਢੱਕਣ ਵਾਲਾ ਸਤਿਗੁਰੂ ਸੱਚਾ ਪਾਤਸ਼ਾਹ ਦਿੱਲੀ ਦੇ ਵਿੱਚ ਜਦੋਂ ਹਵੇਲੀ ਦੇ ਵਿੱਚ ਜਿੱਥੇ ਕੈਦ ਰੱਖਿਆ ਜਾਣਾ ਸੀ, ਮਹਾਰਾਜ ਨੇ ਜਦੋਂ ਚਰਨ ਪਾਇਆ ਤੇ ਸਤਿਗੁਰਾਂ ਨੂੰ ਚਰਨ ਪਾਉਂਦਿਆਂ ਹੀ ਪਤਾ ਲੱਗ ਗਿਆ। ਅਸਲ ਵਿੱਚ ਤੇ ਸਤਿਗੁਰ ਜਦੋਂ ਆਨੰਦਪੁਰ ਤੋਂ ਤੁਰਨ ਲੱਗੇ ਸਨ ਨਾ, ਕਸ਼ਮੀਰੀ ਪੰਡਤ ਆਏ, ਦੁਖੀ ਰੋਏ ਕੁਰਲਾਏ ਕਿ ਮਹਾਰਾਜ ਸਾਡੀਆਂ ਧੀਆਂ ਦੇ ਜ਼ਬਰਦਸਤੀ ਨਿਕਾਹ ਪੜ੍ਹਾਏ ਜਾ ਰਹੇ ਨੇ, ਸਾਡੇ ਜੰਝੂ ਤੋੜੇ ਜਾਂਦੇ ਨੇ, ਬੋਦੀਆਂ ਕੱਟੀਆਂ ਜਾਂਦੀਆਂ ਨੇ, ਗਊ ਦੇ ਲਹੂ ਨਾਲ ਮੂਰਤੀਆਂ ਨੂੰ ਧੋਤਾ ਜਾਂਦਾ ਹੈ, ਖੰਡਿਤ ਕੀਤਾ ਜਾ ਰਿਹਾ, ਨਾ ਅਸੀਂ ਮਰੇ ਹਾਂ ਨਾ ਅਸੀਂ ਜਿਉਂਦੇ ਹਾਂ, ਅਸੀਂ ਕਿੱਧਰ ਜਾਈਏ? ਤੇ ਜਿਨ੍ਹਾਂ ਦਾ ਕੋਈ ਵੀ ਨਹੀਂ ਗੁਰਮੁਖ ਹੁੰਦਾ, ਉਹਨਾਂ ਦਾ ਫਿਰ ਸਤਿਗੁਰੂ ਹੁੰਦਾ। ਜਿਨ੍ਹਾਂ ਦੀ ਕੋਈ ਵੀ ਬਾਂਹ ਨਹੀਂ ਫੜਦਾ, ਸਤਿਗੁਰ ਉਹਨਾਂ ਨੂੰ ਗਲ ਨਾਲ ਲਾਉਂਦਾ। ਗਰੀਬ ਨਵਾਜ ਤੁਰ ਪਏ ਦਿੱਲੀ ਨੂੰ ਕੁਝ ਸਿੱਖਾਂ ਨੂੰ ਨਾਲ ਲੈ ਕੇ ਕਿ ਜਾ ਕੇ ਕਹਿ ਦੋ ਔਰੰਗਜ਼ੇਬ ਨੂੰ ਕਿ ਗੁਰੂ ਤੇਗ ਬਹਾਦਰ ਸਾਡੇ ਸਤਿਗੁਰੂ ਹਨ, ਗੁਰੂ ਹਨ, ਜੇ ਉਹ ਇਸਲਾਮ ਕਬੂਲ ਕਰ ਲੈਣ ਤੇ ਅਸੀਂ ਸਾਰੇ ਹੀ ਮੁਸਲਮਾਨ ਬਣ ਜਾਵਾਂਗੇ। ਇਤਿਹਾਸ ਤੇ ਬੜਾ ਲੰਮਾ ਚੌੜਾ, ਪਰ ਗੁਰਮੁਖ ਪਿਆਰਿਓ, ਗੁਰੂ ਤੇਗ ਬਹਾਦਰ ਮਹਾਰਾਜ ਦੀ ਇਹ ਬਾਣੀ ਹੈ, ਇਹ ਸ਼ਲੋਕ ਹੈ। ਸਤਿਗੁਰ ਕਹਿੰਦੇ ਨੇ ਬੰਦਾ ਸੁੱਖ ਵਾਸਤੇ ਬੜਾ ਕੁਝ ਕਰਦਾ, ਭੱਜਦਾ ਨੱਠਦਾ, ਕਮਾਈ ਕਰਦਾ, ਦਿਨ ਰਾਤ ਮਿਹਨਤ ਕਰਦਾ, ਰਾਤਾਂ ਨੂੰ ਜਾਗਦਾ, ਪਰਦੇਸ ਜਾਂਦਾ, ਸੁੱਖ ਵਾਸਤੇ ਜਾਂਦਾ, ਦੁੱਖ ਵਾਸਤੇ ਕੁਝ ਨਹੀਂ ਕਰਦਾ, ਦੁੱਖ ਲਈ ਕੋਈ ਯਤਨ ਨਹੀਂ ਕਰਦਾ, ਦੁੱਖ ਕਦੇ ਮੰਗਦਾ ਹੀ ਨਹੀਂ। ਸਤਿਗੁਰ ਕਹਿੰਦੇ ਨੇ ਯਤਨ ਬਹੁਤ ਸੁੱਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ, ਪਰ ਦੁੱਖ ਫੇਰ ਵੀ ਆ ਜਾਂਦੇ ਨੇ, ਦੁੱਖ ਮਿਲ ਜਾਂਦੇ ਨੇ।